ਤਨ ਧਨ ਸੰਪੈ ਸੁਖ ਦੀਓ ਅਰ ਜਹ ਨੀਕੇ ਧਾਮ, ਕਹੋ Nanak ਸੁਨ ਰੇ ਮਨਾ ਸਿਮਰਤ ਕਾਹੇ ਨਾ ਰਾਮ।
ਤਨ ਧਨ ਸੰਪੈ ਸੁਖ ਦੀਓ।
ਸੰਪੈ, ਹਾਂਜੀ। ਹਾਂਜੀ।
ਦੇਖੋ, ਬਾਹਰਲੇ ਤਨ ਨਾਲ ਸੁਖ ਨਹੀਂ ਮਿਲਦਾ, ਬਾਹਰਲੇ ਤਨ ਨਾਲ ਸੁਖ ਨਹੀਂ ਮਿਲਦਾ।
ਹਾਂਜੀ। ਠੀਕ ਹੈ ਜੀ।
ਜੇ ਆਪਾਂ ਬਾਹਰਲੇ ਤਨ ਧਨ ਨੂੰ ਮੰਨ ਲਈਏ, ਬਾਹਰਲੇ ਸੁਖ ਨੂੰ ਸੁਖ ਮੰਨ ਲਈਏ, Gurbani ਤੋਂ ਸਭ ਉਲਟਾ।
ਠੀਕ ਹੈ ਜੀ।
ਜੇ ਬਾਹਰਲਾ ਸੁਖ ਦਿੱਤਾ ਤਾਂ ਰੋਗ ਦਿੱਤਾ। ਜੇ ਉਹ ਆਖੇ ਤੇ ਬਾਹਰਲੇ ਕਰ ਲਾਂਗੇ, ਦੁੱਖ ਦਾਰੂ ਸੁਖ ਰੋਗ ਭਏ ਵਾਲੀ ਗੱਲ ਜਾ ਕੇ ਗੱਲ ਪਲਟ ਜੂਗੀ, ਇਹ ਉਲਟਾ ਹੋ ਜੂਗਾ ਅਰਥ।
ਹੂੰ ਹੂੰ
ਇਹ ਤਾਂ ਰੋਗ ਹੀ ਦਿੱਤਾ,
ਹਾਂਜੀ।
ਸੁਖ ਨਹੀਂ ਦਿੱਤਾ। ਸੁਖ ਜਿਹਨੂੰ ਬਾਣੀ ਮੰਨਦੀ ਉਹ ਸੁਖ ਦਿੱਤਾ।
ਹਾਂਜੀ।
ਤਨ ਜਿਹਨੂੰ ਬਾਣੀ ਮੰਨਦੀ ਉਹ ਤਨ ਦਿੱਤਾ। ਤਨ ਜਿਹਨੂੰ ਬਾਣੀ ਮੰਨਦੀ ਉਹ ਧਨ ਦਿੱਤਾ।
ਠੀਕ ਹੈ।
ਤਨ ਧਨ ਜੇ ਸੁਖ ਦੀਓ, ਤੈਨੂੰ ਅਕਲ ਵੀ ਦਿੱਤੀ ਹੈ, ਤੇਰਾ ਵਜੂਦ ਵੀ ਉਹਦੇ ਵਿੱਚੋਂ ਹੀ ਹੈ।
ਸੰਪੈ, ਤਨ ਧਨ ਸੰਪੈ।
ਤਨ ਤਾਂ ਵਜੂਦ ਹੀ ਹੈ ਫਿਰ।
ਹਾਂਜੀ।
ਤੇਰਾ ਵਜੂਦ, ਤੇਰਾ ਗਿਆਨ, ਅਕਲ ਜਿਹਨੇ ਤੈਨੂੰ ਦਿੱਤਾ ਹੈ,
ਹੂੰ
ਉਹ ਬਾਪ ਤਾਂ ਹੀ ਹੈ, ਬਾਪ ਵਿੱਚੋਂ ਵਜੂਦ ਪੈਦਾ ਹੁੰਦਾ ਸਾਡਾ।
ਹੂੰ ਠੀਕ ਹੈ ਜੀ।
ਜੇ ਬਾਪ ਹੈ ਵਜੂਦ, ਮਾਂ ਬਾਪ ਜਿਹੜਾ ਹੈ ਉਹ ਉਹੀ ਤਾਂ ਉਹਦੇ ਵਿੱਚੋਂ ਤਾਂ ਸਾਡਾ ਵਜੂਦ ਹੈ ਫਿਰ। ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ।
ਹੂੰ ਹੂੰ ਠੀਕ ਹੈ।
ਜੇ ਤੂੰ ਮੇਰਾ ਪਿਤਾ ਨਿਰਾਕਾਰ ਹੈ, ਉਹਨੇ ਮਾਇਆ ਦਾ ਵਜੂਦ ਨਹੀਂ ਦਿੱਤਾ, ਮਾਇਆ ਦਾ ਹੀ ਵਜੂਦ ਜਿਹੜਾ ਸਾਡੇ ਨਿਰਾਕਾਰੀ ਵਜੂਦ ਹੈ, ਇਹੀ ਉਹਨੇ ਦਿੱਤਾ ਸਾਨੂੰ।
ਹੂੰ
ਮਾਂ ਤਾਂ ਉੱਤੇ ਕੱਪੜਾ ਪਾਇਆ ਹੋਇਆ ਹੈ, ਇਹ ਤਾਂ ਕੱਪੜਾ ਉਹਦਾ
ਹਾਂਜੀ।
ਵਜੂਦ ਹੋਰ ਹੈ, ਕੱਪੜਾ ਹੋਰ ਹੈ।
ਹੂੰ
ਐਨੇ ਸੌਖੇ ਨਹੀਂ ਇਹ ਸ਼ਲੋਕ ਹੈ ਜਿਵੇਂ ਅਸੀਂ ਅਰਥ ਕਰ ਲਏ।
ਹਾਂਜੀ।
ਇਹ ਅਖੀਰ ਜਾਏ ਨਾ, ਭਾਸ਼ਾ ਹੀ ਸੌਖੀ ਲੱਗਦੀ ਹੈ, ਜਿੰਨੀ ਭਾਸ਼ਾ ਜਿੱਥੇ ਸੌਖੀ ਹੁੰਦੀ ਹੈ ਓਨਾ ਜ਼ਿਆਦਾ ਸੌਖੇ ਨੇ।
ਠੀਕ। ਸੰਪੈ ਮਤਲਬ ਕੀ ਹੈ? ਸੰਪਤੀ?
ਸੰਪਤ ਗਿਆਨ, ਸੰਪਤੀ ਦੇ ਨਾਲ ਜਾਣ ਵਾਲੀ ਹੈ ਸੰਪਤੀ।
ਅੱਛਾ ਜੀ। ਹਾਂਜੀ। ਤਨ ਧਨ ਸੰਪੈ ਸੁਖ ਦਿਓ ਅਰ ਜਹ ਨੀਕੇ ਧਾਮ, ਸੁੰਦਰ ਧਾਮ ਕੀ ਹੈ ਜੀ?
ਉਹਨਾਂ ਦਾ ਸੋਹਣਾ ਸੋਹਣਾ ਸੱਚਖੰਡ ਜੀ ਕੇ ਧਾਮ ਹੈ, ਬਾਹਰ ਨੀਚੇ ਜਿੱਥੇ ਨੇ ਤਾਂ ਮਾਇਆ ਦੇ ਨੇ।
ਅੱਛਾ ਜੀ। ਹਾਂਜੀ।
ਇਹਦਾ ਹੈ ਉਹ ਨਹੀਂ ਧਾਮ ਸਾਡਾ।
ਹੂੰ
ਸਾਡਾ ਦਿੱਤਾ ਡੇਰਾ ਇਹ ਨਹੀਂ ਜੈ ਡੇਰਾ ਤਾਂ ਚੱਲ
ਹਾਂਜੀ।
ਭਗਵਾਨ ਨੇ ਡੇਰਾ ਹੀ ਨਹੀਂ ਹੈ ਤੇਰਾ।
ਹੂੰ
ਇੱਥੇ ਤਾਂ ਤੂੰ ਪਰਦੇਸੀ ਹੈ, ਮਨ ਪਰਦੇਸੀ ਚੇਤੀਐ ਸਭ ਦੇਸ ਪਰਾਇਆ, ਇੱਥੇ ਤੇਰਾ ਕੁਝ ਹੈ ਹੀ ਨਹੀਂ।
ਹੂੰ ਹੂੰ ਠੀਕ ਹੈ ਜੀ।
ਇਹ ਮਾਇਆ ਧਾਰੀਆਂ ਦੇ ਅਰਥ ਨੇ ਜਿਹੜੇ ਪੜ੍ਹੇ ਹੋਏ ਨੇ, ਮਾਇਆ ਧਾਰੀਆਂ ਦੇ ਲਾਲੇ ਨੇ, ਮਾਇਆ ਧਾਰੀਆਂ ਦੇ ਹੀ ਹੁੰਦੇ ਨੇ ਇੱਥੇ।
ਠੀਕ। ਹੂੰ
ਮਾਇਆ ਧਾਰੀਆਂ ਦੀ ਬੇਟੀ ਇੱਥੇ ਇਕੱਠੇ ਹੁੰਦੀ ਹੈ, ਗਾਂ ਨਹੀਂ ਹੁੰਦੀ।
ਹੂੰ
ਸਾਰੇ Gurbani ਪੜ੍ਹ ਕੇ ਪਿੱਛੋਂ ਸ਼ਲੋਕ।
ਤਾਂ ਲਿਖੇ ਨੇ।
ਠੀਕ।
ਇਸ ਤਰ੍ਹਾਂ ਕੀ ਤੁਹਾਨੂੰ ਸਮਝ ਆ ਗਈ Gurbani ਦੀ? ਜੇ Gurbani ਦੀ ਸਮਝ ਨਹੀਂ ਆਈ, ਇਹ ਸ਼ਲੋਕ ਨਹੀਂ ਅਰਥਾਏ ਜਾ ਸਕਦੇ।
ਠੀਕ ਹੈ।
ਦੇਖਣ ਨੂੰ ਬੜੇ ਸੌਖੇ ਲੱਗਦੇ ਨੇ।
ਠੀਕ ਹੈ।
ਸੰਤਨ ਕੇ ਸੋ ਕੋਟੀ ਔਰ ਨੀਚੇ ਧਾਮ।
ਹਾਂਜੀ। ਕਹੋ Nanak ਸੁਣ ਕਹੋ Nanak.
ਕਹਿੰਦਾ ਜਿਹੜਾ ਧਾਮ ਉਹ ਮਹਲ ਦਿੱਤਾ, ਮਹਲ ਤਾਂ ਸੁਖ ਲਹੇ, ਮਹਲ ਨਿਰਾਕਾਰ ਕੇ ਦੇ ਜਾਏ ਤਾਂ ਸੁਖ ਲਹੇ।
ਹਾਂ। ਮਹੱਲ।
ਉਹ ਜਿਹੜਾ ਮਹਲ ਹੈ ਉਹ ਨੀਕਾ ਧਾਮ।
ਠੀਕ ਹੈ ਜੀ।
ਹਾਂ, ਨੀਕੇ ਧਾਮ।
ਕਹੋ Nanak ਸੁਨ ਰੇ ਮਨਾ ਸਿਮਰਤ ਕਾਹੇ ਨਾ ਰਾਮ।
ਹਾਂ, ਐਸੇ ਰਾਮ ਨੂੰ ਸਿਮਰਦਾ ਹੀ ਰਹੀਂ, ਆਪਣੀ ਗੱਲ ਕਰ ਰਹੇ ਨੇ, ਆਪਣੇ ਮਨ ਦੀ ਗੱਲ। ਇਹ ਆਤਮ ਉਹ ਆਪਣੇ ਮਨ ਦੀ ਗੱਲ ਕਰ ਰਹੇ ਨੇ, ਆਪਣੀ ਗੱਲ ਕਰ ਰਹੇ ਨੇ, ਸਾਡੀ ਨਹੀਂ ਕਰ ਰਹੇ। ਉਹ ਆਪਣੀ ਅਵਸਥਾ ਦੱਸ ਰਹੇ ਨੇ, ਸਾਡੀ ਥੋੜੀ ਗੱਲ ਹੈ ਇਹ ਗੱਲ। ਉਹ
ਠੀਕ ਹੈ ਜੀ।
ਅਸੀਂ ਆਪਣੇ ਤੇ ਇਹਨੂੰ ਵਧਾ ਰਹੇ ਹਾਂ, ਇਹਨਾਂ ਅਰਥਾਂ ਨੂੰ ਸੰਸਾਰੀ ਆਦਮੀ ਦੇ ਉੱਤੇ ਅਸੀਂ ਲਿਆ ਕੇ ਕਰ ਰਹੇ ਹਾਂ, ਉਹ ਤਾਂ ਆਪਣੀ ਗੱਲ ਕਰ ਰਹੇ ਨੇ। ਜਦ ਅਸੀਂ ਉਸ ਅਵਸਥਾ ਵਿੱਚ ਜਾਵਾਂਗੇ ਫੇਰ ਸਾਡੇ ਤੇ ਲੱਗੂਗੀ ਇਹ ਗੱਲ ਪਤਾ, ਫਿਰ ਸਾਨੂੰ ਇਹਦੇ ਅਰਥ ਸਮਝ ਆਉਣਗੇ, ਪਹਿਲਾਂ ਨਹੀਂ ਆ ਸਕਦੇ।
ਠੀਕ ਹੈ ਜੀ।
ਉਹ ਜਿਹੜਾ ਮਾਇਆ ਤੇ ਖੜੇ ਉਹ ਤਾਂ ਵਿਖਿਆ ਦਾ ਕੀੜਾ ਵਿਖਿਆ ਬਣੇ ਸਮਾਨ, ਜਿਹੜੇ ਅਰਥ ਅਸੀਂ ਕਰਦੇ ਹਾਂ, ਵਿਖਿਆ ਦਾ ਕੀੜਾ ਵਿਖਿਆ ਬਣੇ ਸਮਾਨ, ਅਸੀਂ ਤਾਂ ਇਹ ਅਰਥਾਂ ਤੇ ਲਿਆ ਸੀ ਫਿਰ ਉਹ ਵਿਖਿਆ ਦਾ ਕੀੜਾ ਕੱਢ ਗਿਆ, ਵਿਖਿਆ ਬਣੇ ਸਮਾਨ ਜਿਹੜਾ ਕੰਟਰੋਵਰਸੀ ਹੋ ਜੂਗਾ ਸਮਝ। ਉਹ ਆਪਣੀ ਗੱਲ ਕਰ ਰਹੇ ਨੇ, ਸਾਡੀ ਨਹੀਂ ਕਰ ਰਹੇ। ਜਦੋਂ ਅਰਥਾਂ ਚਾਹੁੰਦੇ ਜਿਹੜੇ ਕੰਮ ਉਹਨੂੰ ਹੋਏ ਹੋਏ ਨੇ ਉਹਦੀ ਗੱਲ ਕਰ ਰਹੇ ਨੇ, ਆਪਣੇ ਮਨ ਦੀ ਗੱਲ ਕਰ ਰਹੇ ਨੇ, ਉਹਦੇ ਨਾਲ ਜੁੜਿਆ ਰਹਿ,
ਠੀਕ ਹੈ।
ਉਹਦੇ ਨਾਲ ਜੁੜ। ਹਾਂਜੀ।